ਪੂਰੀ ਸਫਾਈ ਕਰਤੀ, ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਆ। ਅੰਦਰੋਂ ਦਿਖਾਉਣਾ ਤੁਹਾਨੂੰ ਮੈਂ। ਇਹ ਪੁਰਾਣੀਆਂ ਯਾਦਾਂ ਨੇ ਇਹ ਅਮਰ ਸਿੰਘ ਚਮਕੀਲਾ ਜੀ ਦੀਆਂ। ਇਹ ਵਾਲੀਆਂ ਫੋਟੋਆਂ ਤਾਂ ਤੁਹਾਨੂੰ ਨੈੱਟ ਤੋਂ ਵੀ ਨਹੀਂ ਮਿਲਣੀਆਂ ਹੈਗੀਆਂ, ਜਿਹੜੀਆਂ ਇੱਥੇ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਸਾਰੀਆਂ ਫੋਟੋਆਂ ਕਿਤੇ ਵੀ ਨੈੱਟ ਤੇ ਨਹੀਂ ਮਿਲਣਗੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਆਹ ਦੇਖੋ, ਪਾਣੀ ਦੇ ਆ ਬੁਲਬੁਲੇ ਆ, ਕੀ ਮੁਨਿਆਦਾਂ ਤੇਰੀਆਂ ਚਮਕੀਲਾ ਸਾਹਿਬ। ਆ ਮੇਲ ਮਿੱਤਰ ਨਾਲ ਆ ਗਈ। ਆ ਕੀ ਬਾਥਰੂਮ ਬਣਾਉਣੇ ਪਏ ਹੋ? ਨਹੀਂ, ਵਧੀਆ ਵਧੀਆ। ਪ੍ਰੋਪਰ ਤੁਹਾਨੂੰ ਉਸ ਜਗ੍ਹਾ ਦਾ ਐਡਰੈਸ, ਲੋਕੇਸ਼ਨ ਵੀ ਤੁਹਾਨੂੰ ਦਿਖਾਊਂਗਾ। ਹੁਣ ਮੈਂ ਇਸ ਜਗ੍ਹਾ ਤੇ ਖੜਾ ਵਾਂ। ਇਸ ਜਗ੍ਹਾ ਤੇ ਅਮਰ ਸਿੰਘ ਚਮਕੀਲਾ ਜੀ ਦੀ ਸਟੇਜ, ਜੋ ਬਰਸੀ ਦੇ ਮੌਕੇ ਸਟੇਜ ਲੱਗਦੀ ਆ, ਉਹ ਇਸ ਜਗ੍ਹਾ ਤੇ ਹੀ ਲੱਗਦੀ ਹੁੰਦੀ ਆ। Welcome back to my channel friends. ਨਾ ਅੱਜ ਅਸੀਂ ਆਏ ਆ ਇੱਥੇ, ਇਸ ਜਗ੍ਹਾ ਤੇ ਚਮਕੀਲਾ ਜੀ ਦੀ ਬਰਸੀ ਲੱਗਣੀ ਆ। ਆਹ ਦੇਖ ਲਓ, ਇਹ ਸਾਰਾ ਗਰਾਊਂਡ ਹਨਾ ਸਾਫ਼ ਕਰ ਦੇਣਾ ਵਾ। ਪਿਛਲੀ ਵਾਰੀ ਹਨਾ ਕਈ ਮੁੰਡਿਆਂ ਨੇ ਕਮੈਂਟ ਕੀਤਾ ਸੀਗਾ ਵੀ ਬਰਸੀ ਕਦੋਂ ਲੱਗਦੀ ਹੁੰਦੀ ਆ। ਮੈਂ ਤੁਹਾਨੂੰ ਦੱਸ ਵੀ ਦਿੰਦਾ, 8 ਮਾਰਚ 2024 ਨੂੰ ਲੱਗਣੀ ਆ। ਹਰ ਸਾਲ 8 ਮਾਰਚ ਨੂੰ ਬਰਸੀ ਲੱਗਦੀ ਹੁੰਦੀ ਆ। ਤੇ ਤੁਹਾਨੂੰ ਉਹ ਵੀ ਦਿਖਾਊਂਗਾ ਸਮਾਧ। ਸਮਾਧ ਤੇ ਵੀ ਹਨਾ ਪੂਰੇ ਜੋਰਾਂ ਸ਼ੋਰਾਂ ਤੇ ਤਿਆਰੀ ਕਰਨ ਲੱਗੇ ਹੋਏ ਆ, ਕਲੀ ਕੁਲੀ ਕਰਨ ਲੱਗੇ ਹੋਏ ਆ, ਇਹਨਾਂ ਸਫਾਈ ਕਰਤੀ, ਕਿਉਂਕਿ ਹਨਾ ਬਹੁਤ ਦੂਰ ਦੂਰ ਤੋਂ ਪਬਲਿਕ ਆਉਂਦੀ ਆ। ਅਮਰ ਸਿੰਘ ਚਮਕੀਲਾ ਨੂੰ ਲੋਕ ਪਿਆਰ ਬਹੁਤ ਕਰਦੇ ਸੀਗੇ। ਕਈ ਲੋਕ ਇਦਾਂ ਦੇ ਨੇ ਕਿ ਜਿਹੜੇ 7 ਮਾਰਚ ਨੂੰ ਹੀ ਆ ਜਾਂਦੇ ਆ, ਇੱਕ ਦਿਨ ਪਹਿਲਾਂ ਹੀ ਆਪਣੇ ਕਿਸੇ ਰਿਸ਼ਤੇਦਾਰੀ 'ਚ ਆ ਕੇ ਜਾਂ ਕਿਤੇ ਇੱਧਰ ਉੱਧਰ ਆ ਕੇ ਰਹਿਣ ਲੱਗ ਜਾਂਦੇ ਆ, ਕਿਉਂਕਿ ਜਿਹੜਾ ਅਮਰ ਸਿੰਘ ਚਮਕੀਲਾ ਜੀ ਦੀ ਜਦੋਂ ਬਰਸੀ ਮਨਾਉਂਦੇ ਆ, ਮੇਲਾ ਲੱਗਦਾ ਵਾ, ਉਹ ਸਵੇਰ ਤੋਂ ਹੀ ਸਟਾਰਟ ਹੋ ਜਾਂਦਾ ਵਾ, ਕਿਉਂਕਿ ਬਹੁਤ ਵੱਡੇ ਵੱਡੇ ਕਲਾਕਾਰ ਵੀ ਆਉਂਦੇ ਆ। 8 ਮਾਰਚ ਨੂੰ ਤੁਹਾਨੂੰ ਮੈਂ ਲਾਈਵ ਵੀ ਦਿਖਾਊਂਗਾ ਤੇ ਕੁਝ ਹਨਾ ਲੋਕਾਂ ਨਾਲ ਗੱਲ ਵੀ ਕਰਾਂਗੇ, ਥੋੜੇ ਥੋੜੇ ਤੁਹਾਨੂੰ ਵਧੀਆ ਵਧੀਆ ਕਲਿੱਪ ਵੀ ਦਿਖਾਊਂਗਾ, ਕਿਉਂਕਿ ਕਈ ਸਿੰਗਰ ਆਉਂਦੇ ਵੀ ਆ, ਕਈ ਸਿੰਗਰਾਂ ਨਾਲ ਆਪਾਂ ਗੱਲ ਵੀ ਕਰਾਂਗੇ। ਜੇਕਰ ਤੁਸੀਂ ਮੇਰੀ ਪਿਛਲੇ ਸਾਲ ਵਾਲੀ ਵੀਡੀਓ ਨਹੀਂ ਦੇਖੀ ਅਮਰ ਸਿੰਘ ਚਮਕੀਲਾ ਦੀ, ਉਹ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਵਿੱਚ ਵੀ ਲਿੰਕ ਆ, ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਚਲੋ ਫਰੈਂਡਸ, ਤੁਹਾਨੂੰ ਸਮਾਧ ਤੇ ਪ੍ਰੋਪਰ ਐਡਰੈਸ ਸਮਝਾਉਣਾ ਵਾ ਕਿ ਕਿੱਥੇ ਕੁ ਪੈਂਦੀ ਆ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ। ਤੇ ਹੁਣ ਮੈਂ ਜਿਸ ਜਗ੍ਹਾ ਤੇ ਖੜਾ ਵਾਂ, ਉਹ ਵੀ ਤੁਹਾਨੂੰ ਦਿਖਾ ਦਿੱਤੀ ਕਿ ਇਸ ਜਗ੍ਹਾ ਤੇ ਸਟੇਜ ਲੱਗਣੀ ਆ। 2 ਦਿਨਾਂ ਬਾਅਦ ਹੀ ਇੱਥੇ ਟੈਂਟ ਲੱਗਣਾ ਸਟਾਰਟ ਹੋ ਜਾਣਾ, ਬਹੁਤ ਵੱਡਾ ਟੈਂਟ ਲੱਗ ਜਾਣਾ ਵਾ। ਫਰੈਂਡਸ, ਆਹ ਦੇਖ ਲਓ ਹਨਾ, ਪਿੱਛੇ ਤੁਹਾਨੂੰ ਸਮਾਧ ਦਿਖਾਉਣਾ ਵਾ। ਆਹ ਸਮਾਧ ਆ, ਦੇਖੋ ਨਾ ਫੋਟੋਆਂ ਵਗੈਰਾ, ਮੁੰਡੇ ਰਲ ਕੇ ਹਨਾ ਰੰਗ ਕਰਦੇ ਪਏ ਆ। ਤੁਹਾਨੂੰ ਸਮਾਧ ਵੀ ਦਿਖਾ ਦਿੰਦਾ ਪਿੱਛੇ। ਆਹ ਪੂਰੇ ਰੰਗ ਰੁੰਗ ਕਰਦੇ ਪਏ ਨੇ, ਸਾਰੀ ਮਗਰੋਂ ਸਫਾਈ ਕਰਤੀ। ਤੁਹਾਨੂੰ ਇਦਾਂ ਨਹੀਂ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ ਮੈਂ। ਚਲੋ ਆਓ। ਤਿਆਰੀਆਂ ਚੱਲਦੀਆਂ ਨੇ ਜੋਰਾਂ ਸ਼ੋਰਾਂ ਤੇ, ਆਦੇ ਰੰਗ ਰੁੰਗ ਕਰਨ ਲੱਗੇ ਹੋਏ ਨੇ।
ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬਰਸੀ ਵਾਲੇ ਦਿਨ ਵੀ ਹੈ ਨਾ ਮੈਂ ਤੁਹਾਨੂੰ ਇੱਥੇ ਲੈ ਕੇ ਆਉਂਗਾ ਵੀਡੀਓ, ਉਸ ਦਿਨ ਵੀ ਤੁਸੀਂ ਬਹੁਤ ਦੇਖਿਓ। ਤੇ ਜੇਕਰ ਤੁਸੀਂ ਮੇਰੇ ਪਿਛਲੇ ਸਾਲ ਵਾਲੀਆਂ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਵੀਡੀਓ ਦੇ ਲਾਸਟ ਤੇ ਵੀ ਵੀਡੀਓ ਦਾ ਲਿੰਕ ਆਊਗਾ, ਉਹਦੇ ਤੇ ਕਲਿੱਕ ਕਰਕੇ 2023 ਵਾਲੀਆਂ ਵੀ ਵੀਡੀਓ ਤੁਸੀਂ ਜ਼ਰੂਰ ਦੇਖਣਾ। ਚਲੋ ਆਓ ਪਹਿਲਾਂ ਤੁਹਾਨੂੰ ਅੰਦਰੋਂ ਫੋਟੋਆਂ ਦਿਖਾਉਣਾ ਵਾ। ਬਹੁਤ ਪੂਰੀ ਸਫਾਈ ਕਰਤੀ, ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਆ। ਅੰਦਰੋਂ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਪੁਰਾਣੀਆਂ ਫੋਟੋਆਂ। ਆਹ ਲਓ ਫਰੈਂਡਸ, ਚੰਗੀ ਤਰ੍ਹਾਂ ਦਿਖਾਉਣਾ, ਹੌਲੀ ਹੌਲੀ ਦਿਖਾਉਣਾ ਵਾ। ਇਹ ਪੁਰਾਣੀਆਂ ਯਾਦਾਂ ਨੇ ਇਹ ਅਮਰ ਸਿੰਘ ਚਮਕੀਲਾ ਜੀ ਦੀਆਂ। ਇਹ ਵਾਲੀਆਂ ਫੋਟੋਆਂ ਤਾਂ ਤੁਹਾਨੂੰ ਨੈੱਟ ਤੋਂ ਵੀ ਨਹੀਂ ਮਿਲਣੀਆਂ ਹੈਗੀਆਂ ਜਿਹੜੀਆਂ ਇੱਥੇ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਸਾਰੀਆਂ ਫੋਟੋਆਂ ਕਿਤੇ ਵੀ ਨੈੱਟ ਤੇ ਨਹੀਂ ਮਿਲਣਗੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਆਹ ਦੇਖੋ ਪਾਣੀ ਦੇ ਆ ਬੁਲਬੁਲੇ ਆ, ਕੀ ਬੁਨਿਆਦਾਂ ਤੇਰੀਆਂ ਚਮਕੀਲਾ ਸਾਹਿਬ। ਆ ਮੇਲ ਮਿੱਤਰ ਨਾਲ ਆ ਗਈ। ਦਿਨ ਕੱਟ ਲੈ ਤੂੰ ਚਮਕੀਲਿਆ ਲੁੱਕ ਕੇ, ਅੱਖ ਮੈਲੀ ਇਸ ਦੁਨੀਆ ਦੀ, ਇਸ ਜਗਤ ਤੇ ਪੇਸ਼ ਗਈ ਨਾ ਕਹਿੰਦੇ ਰਿਸ਼ੀਆਂ ਮੁਨੀਆਂ ਦੀ ਚਮਕੀਲਾ ਸਾਹਿਬ। ਆਹ ਦੇਖੋ ਕਈ ਲੋਕਾਂ ਨੇ ਇੱਥੋਂ ਚੱਕ ਕੇ ਨੈੱਟ ਤੇ ਪਾਈਆਂ ਨੇ ਫੋਟੋਆਂ। ਨੈੱਟ ਤੇ ਵੀ ਹਨਾ ਆਪਣੀਆਂ ਫੋਟੋਆਂ ਬਹੁਤ ਘੱਟ ਮਿਲਣਗੀਆਂ। ਆਹ ਪੁਰਾਣੇ ਅਖਾੜਿਆਂ ਦੀਆਂ ਆ ਗਈਆਂ। ਆਹ ਦੇਖੋ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਆਹ ਦੇਖ ਲਓ, ਆਹ ਮੇਨ ਫੋਟੋ ਆ, ਕਈ ਜਗ੍ਹਾ ਤੇ ਤੁਸੀਂ ਫੋਟੋ ਲੱਗੀ ਦੇਖੀ ਹੋਣੀ ਆ। ਆਹ ਦੇਖੋ ਪਿੰਡਾਂ ਦੇ, ਆਹ ਦੇਖ ਲਓ ਪਿੱਛੇ ਐਨ ਪੂਰਾ ਕੱਚਾ, ਕੱਚੇ ਕੱਚੇ ਘਰ। ਇੱਧਰੋਂ ਦੀ ਤੁਹਾਨੂੰ ਦਿਖਾਉਣਾ। ਆਹ ਦੇਖੋ ਫਰੈਂਡਸ, ਇਹ ਵਾਲੀਆਂ ਫੋਟੋਆਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਲੋਕਾਂ ਨੇ ਇੱਥੋਂ ਚੱਕ ਕੇ। ਆਹ ਦੇਖ ਲਓ ਮੇਹਰ ਮਿੱਤਰ ਸਾਹਿਬ ਨਾਲ ਫੋਟੋ ਪਾਈ ਹੋਈ। ਵਧੀਆ, ਵਾਹ ਠੀਕ ਆ। ਰੰਗ ਕਰਦੇ ਪਏ ਸੀ?
ਉਹ ਯਾਰ ਮੁੰਡੀ ਹੁਣੀ ਲਾਏ ਸੀ।
ਹਾਂ।
ਉਹ ਭੈਣ ਚੋ ਅੱਜ ਕਹਿੰਦੇ ਅਸੀਂ ਨਹੀਂ ਲੱਗਣਾ, ਕਹਿੰਦਾ ਮੇਰਾ ਹੱਥ ਦੁਖਦਾ। ਉਹ ਮੈਂ ਕਿਹਾ ਲਾ ਲਿਓ ਚੱਕ ਹੋਇਆ ਮਾੜਾ ਜਿਹਾ ਪਾ ਕੇ ਇਹਨੂੰ ਦੁਬਾਰਾ ਮਾਰਨ ਵਾਲਾ ਸੀ ਕੋਟ ਜਿਹਾ।
ਕੀ ਹੋਇਆ? ਹਾਂ, ਇੱਕ ਇੱਕ ਕੋਟ ਵੱਜ ਜੂਗਾ ਨਾ।
ਇੱਕ ਪਹਿਲਾਂ ਮਾਰਿਆ ਹੋਇਆ ਉਹਨਾਂ ਦਾ, ਇੱਕ ਹੋਰ ਮਾਰ ਤਾ।
ਬਾਥਰੂਮ ਬਣਾਉਂਦੇ ਪਏ?
ਕੀ ਹਾਲ ਆ?
ਠੀਕ ਆ ਜੀ। ਬਾਥਰੂਮ ਬਣਾ ਦਈਏ। ਨਹੀਂ ਵਧੀਆ ਵਧੀਆ। ਇੱਕ ਪਹਿਲਾਂ ਨਹੀਂ ਹੁੰਦਾ ਸੀ ਇੱਥੇ। ਚਲੋ ਆਓ ਤੁਹਾਨੂੰ ਨਾ ਲੋਕੇਸ਼ਨ ਦੱਸਦਾ ਮੈਂ ਕਿ ਸਮਾਧ ਦੀ ਲੋਕੇਸ਼ਨ ਕਿੱਥੇ ਕੁ ਪੈਂਦੀ ਆ। ਕਿਵੇਂ ਆ? ਲੈ ਪਛਾਣ ਹੀ ਨਹੀਂ ਆਉਂਦਾ। ਹੋਰ ਵਧੀਆ, ਕੀ ਕਰਨ ਲੱਗੇ ਹੋਏ ਸੀ?
ਬਹੁਤ ਗੰਡਾਸੀ ਲੈ ਕੇ ਦਰਖਤ ਵੱਢਣਾ।
ਨਹੀਂ ਨਹੀਂ, ਵਧੀਆ ਤਿਆਰੀ ਕਰਨ ਲੱਗੇ ਹੋਏ ਆ ਸਾਰੇ ਰਲ ਕੇ। ਇੱਥੋਂ ਤੁਹਾਨੂੰ ਦਿਖਾਊਂਗਾ ਕਿ ਕਿਸ ਜਗ੍ਹਾ ਤੇ ਹਨਾ ਬਰਸੀ ਲੱਗਦੀ ਹੁੰਦੀ ਆ ਅਮਰ ਸਿੰਘ ਚਮਕੀਲਾ ਦੀ, ਤੇ ਤੁਹਾਨੂੰ ਸਮਾਧ ਵੀ ਦਿਖਾਊਂਗਾ। ਆ ਦੇਖੋ, ਆ ਦੁੱਗਰੀ ਵਾਲਾ ਚੌਂਕ ਆ ਗਿਆ। ਦੁੱਗਰੀ ਵਾਲੇ ਚੌਂਕ ਤੋਂ ਆ ਸਾਹਮਣੇ ਗੇਟ ਬਣਿਆ ਹੋਇਆ, ਇੱਧਰਲੀ ਸਾਈਡ ਸ਼ੀਤਲਾ ਮਾਤਾ ਮੰਦਿਰ ਆ। ਫੜ ਲੈ ਦੇ। ਆ ਗਿਆ ਸ਼ੀਤਲਾ ਮਾਤਾ ਮੰਦਿਰ ਆ ਗਿਆ, ਆ ਸਾਹਮਣੇ ਗੇਟ ਆ ਗਿਆ। ਇੱਥੋਂ ਕ੍ਰੇਜ਼ੀ ਬੀਅਰ ਆਉਂਦਾ ਸਾਹਮਣੇ, ਕ੍ਰੇਜ਼ੀ ਬੀਅਰ ਤੋਂ ਲੈਫਟ ਸਾਈਡ ਮੁੜਨਾ ਵਾ। ਤੁਹਾਨੂੰ ਸਮਾਧ ਵੀ ਦਿਖਾਊਂਗਾ ਤੇ ਬਰਸੀ ਵਾਲਾ ਚਮਕੀਲੇ ਦਾ ਮੇਲਾ ਕਿੱਥੇ ਲੱਗਦਾ ਹੁੰਦਾ ਉਹ ਵੀ ਦਿਖਾਊਂਗਾ ਕਿ ਮੇਲਾ ਕਿਹੜੀ ਜਗ੍ਹਾ ਲੱਗਦਾ ਹੁੰਦਾ ਵਾ। ਇੱਥੋਂ ਰਾਈਟ ਸਾਈਡ ਮੁੜ ਕੇ ਨਾ ਸਿੱਧਾ ਹੀ ਜਾਣਾ ਵਾ।